ਅਭਿਆਸ ਸੀਟ-1, ਵਿਸ਼ਾ ਪੰਜਾਬੀ, ਜਮਾਤ ਪੰਜਵੀਂ। ਹੇਠ ਲਿਖੇ ਪ੍ਰਸ਼ਨਾਂ ਲਈ ਸਹੀ ਵਿਕਲਪ ਚੁਣੋ। ਪ੍ਰਸ਼ਨ ਨੰਬਰ 1, ਸਾਡੇ ਰਾਸ਼ਟਰੀ ਝੰਡੇ ਵਿੱਚ ਰੰਗਾਂ ਦੀ ਤਰਤੀਬ ਕਿਹੋ ਜਿਹੀ ਹੈ? ਅਸੀਂ ਜਾਣਦੇ ਹਾਂ ਕਿ ਸਾਡੇ ਰਾਸ਼ਟਰੀ ਝੰਡੇ ਵਿੱਚ ਸਭ ਤੋਂ ਉੱਪਰ ਕੇਸਰੀ, ਫਿਰ ਸਫੇਦ ਤੇ ਫਿਰ ਹਰਾ ਰੰਗ ਹੁੰਦਾ ਹੈ। ਇਸ ਲਈ ਅਸੀਂ ਸੱਸਾ ਵਿਕਲਪ ਨੂੰ ਚੁਣਾਂਗੇ। ਪ੍ਰਸ਼ਨ ਨੰਬਰ 2, ਚਸ਼ਮਿਆਂ ਵਿੱਚੋਂ ਫੁੱਟਦਾ ਪਾਣੀ ਡੈਸ਼ ਜਿਹਾ ਲੱਗਦਾ ਹੈ। ਅਸੀਂ ਕਵਿਤਾ ਵਿੱਚ ਪੜ੍ਹਿਆ ਹੈ, ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਇਸ ਲਈ ਅਸੀਂ ਈੜੀ ਵਿਕਲਪ ਚਾਂਦੀ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 3, ਹੇਠ ਲਿਖੇ ਸ਼ਬਦਾਂ ਵਿੱਚੋਂ ਨਾਮ ਸ਼ਬਦ ਤੇ ਗੋਲਾ ਲਾਓ। ਦਿੱਤੇ ਗਏ ਸ਼ਬਦਾਂ ਵਿੱਚੋਂ ਪਾਣੀ ਨਾਮ ਸ਼ਬਦ ਹੈ, ਇਸ ਲਈ ਅਸੀਂ ਐੜਾ ਵਿਕਲਪ ਪਾਣੀ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 4, ਹੇਠ ਲਿਖੇ ਸ਼ਬਦਾਂ ਵਿੱਚੋਂ ਨੌਜਵਾਨ ਮੁੰਡੇ ਲਈ ਕਿਹੜਾ ਸ਼ਬਦ ਠੀਕ ਹੋਵੇਗਾ? ਅਸੀਂ ਜਾਣਦੇ ਹਾਂ ਨੌਜਵਾਨ ਮੁੰਡੇ ਨੂੰ ਅਸੀਂ ਗੱਭਰੂ ਕਹਿ ਸਕਦੇ ਹਾਂ, ਇਸ ਲਈ ਅਸੀਂ ਆੜਾ ਵਿਕਲਪ ਗੱਭਰੂ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 5, ਹੇਠ ਲਿਖੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦ ਦੀ ਚੋਣ ਕਰੋ। ਇੱਥੇ ਸਾਨੂੰ ਸ਼ਬਦ ਦਿੱਤੇ ਗਏ ਹਨ, ਇਹਨਾਂ ਵਿੱਚੋਂ ਅਸੀਂ ਸ਼ੁੱਧ ਸ਼ਬਦ ਚੁਣਨਾ ਹੈ। ਇਹਨਾਂ ਵਿੱਚ ਈੜੀ ਵਿਕਲਪ ਹਿੰਦੁਸਤਾਨ ਬਿਲਕੁਲ ਸਹੀ ਲਿਖਿਆ ਗਿਆ ਹੈ, ਇਸ ਲਈ ਅਸੀਂ ਇਸ ਨੂੰ ਟਿਕ ਕਰਾਂਗੇ। ਬਾਕੀ ਸ਼ਬਦਾਂ ਵਿੱਚ ਊਣਤਾਈਆਂ ਹਨ, ਜਿਵੇਂ ਦੇਸਾਂ ਵਿੱਚ ਸੱਸੇ ਦੇ ਪੈਰ 'ਚ ਬਿੰਦੀ ਲਗਾਈ ਗਈ ਹੈ, ਮੈਦਾਨ ਵਿੱਚ ਦੁਲਾਵਾਂ ਲਾਉਣ ਵਾਲੀਆਂ ਹਨ, ਯੋਧਿਆਂ ਵਿੱਚ ਧੱਦਾ ਆਉਣਾ ਸੀ। ਪ੍ਰਸ਼ਨ ਨੰਬਰ 2, ਪੈਰੇ ਨੂੰ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਪੰਨਾ ਨੰਬਰ 2, ਰਿਸ਼ੀਆਂ ਮੁਨੀਆਂ ਤੋਂ ਲੈ ਕੇ ਮੇਰਾ ਪਿਆਰਾ ਹਿੰਦੁਸਤਾਨ। ਪ੍ਰਸ਼ਨ ਨੰਬਰ 1, ਸੰਸਾਰ ਉੱਤੇ ਕਿਸ ਨੇ ਸ਼ੋਹਰਤ ਪ੍ਰਾਪਤ ਕੀਤੀ ਹੈ? ਸ਼ੋਹਰਤ ਦਾ ਮਤਲਬ ਅਜਿਹੇ ਗੁਣ ਜਿਨ੍ਹਾਂ ਨੂੰ ਸਾਰਾ ਸੰਸਾਰ ਵੇਖਦਾ ਹੈ। ਤਾਂ ਅਸੀਂ ਪਾਠ ਦੇ ਵਿੱਚ ਪੜ੍ਹਿਆ ਹੈ, ਪੀਰਾਂ, ਮੁਨੀਆਂ, ਯੋਧਿਆਂ ਨੇ ਸਾਰਿਆਂ ਨੇ ਸ਼ੋਹਰਤ ਪ੍ਰਾਪਤ ਕੀਤੀ ਹੈ, ਆਪਣਾ ਨਾਮ ਰੌਸ਼ਨ ਕੀਤਾ, ਇਹਨਾਂ ਨੂੰ ਸਾਰਾ ਸੰਸਾਰ ਦੇਖਦਾ ਹੈ। ਇਸ ਲਈ ਅਸੀਂ ਸੱਸਾ ਵਿਕਲਪ ਇਹਨਾਂ ਸਾਰਿਆਂ ਨੇ ਇਸ ਨੂੰ ਚੁਣਾਂਗੇ। ਪ੍ਰਸ਼ਨ ਨੰਬਰ 2, ਪਸ਼ੂ ਚਾਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਪਸ਼ੂ ਚਾਰਨ ਵਾਲੇ ਨੂੰ ਪਾਲੀ ਕਿਹਾ ਜਾਂਦਾ ਹੈ, ਇਸ ਲਈ ਅਸੀਂ ਊੜਾ ਵਿਕਲਪ ਨੂੰ ਚੁਣਾਂਗੇ। ਪ੍ਰਸ਼ਨ ਨੰਬਰ 3, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਆੜਾ ਵਿਕਲਪ ਸਾਨੂੰ ਸੱਚੀ ਕਮਾਈ ਕਰਨੀ ਚਾਹੀਦੀ ਹੈ, ਈੜੀ ਵਿਕਲਪ ਸਾਨੂੰ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਇਹ ਦੋਨੇ ਵਿਕਲਪ ਸਹੀ ਹਨ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ, ਜਿਸ ਵਿੱਚ ਲਿਖਿਆ ਹੋਇਆ ਹੈ ਆੜਾ ਅਤੇ ਈੜੀ ਦੋਵੇਂ। ਪ੍ਰਸ਼ਨ ਨੰਬਰ 3, ਦਿੱਤੀ ਗਈ ਤਸਵੀਰ ਬਾਰੇ ਕੁਝ ਵਾਕ ਲਿਖੋ। ਇਹ ਤਸਵੀਰ ਇੱਕ ਸਕੂਲ ਦੀ ਹੈ। ਬੱਚੇ ਪ੍ਰਾਰਥਨਾ ਕਰ ਰਹੇ ਹਨ। ਬੱਚੇ ਤਿਰੰਗੇ ਝੰਡੇ ਕੋਲ ਖੜ੍ਹੇ ਹਨ। ਅਸਮਾਨ ਵਿੱਚ ਪੰਛੀ ਉੱਡ ਰਹੇ ਹਨ। ਸਾਰੇ ਬੱਚਿਆਂ ਦੇ ਵਰਦੀ ਪਾਈ ਹੋਈ ਹੈ। ਪ੍ਰਸ਼ਨ ਨੰਬਰ 4, ਸਾਨੂੰ ਹਰ ਨਵੀਂ ਸਵੇਰ ਨੂੰ ਕੀ ਵੰਡਣਾ ਚਾਹੀਦਾ ਹੈ? ਸਾਨੂੰ ਹਰ ਨਵੀਂ ਸਵੇਰ ਫੁੱਲਾਂ ਜਿਹੀ ਮੁਸਕਾਨ ਵੰਡਣੀ ਚਾਹੀਦੀ ਹੈ।
ਪ੍ਰਸ਼ਨ ਨੰਬਰ 5, ਕਵਿਤਾ ਦੀਆਂ ਹੇਠ ਲਿਖੀਆਂ ਸਤਰਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਇੱਕ ਬਾਗ ਵਿੱਚ ਅਸੀਂ ਹਾਂ ਉੱਗੇ ਬੂਟੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਜਿਵੇਂ ਸਰਾਂ ਦੇ। ਇਸ ਦਾ ਭਾਵ ਹੈ ਕਿ ਅਸੀਂ ਸਭ ਲੋਕ ਇੱਕੋ ਬਾਗ ਦੇ ਬੂਟਿਆਂ ਵਾਂਗ ਹਾਂ। ਹਰ ਕੋਈ ਵੱਖਰਾ ਹੈ, ਪਰ ਆਪਸੀ ਪਿਆਰ, ਮਿਲਾਪ ਅਤੇ ਸਾਂਝ ਸਾਨੂੰ ਇਕੱਠਾ ਰੱਖਦੀ ਹੈ। ਅਸੀਂ ਸਰੋਵਰ ਦੇ ਪਾਣੀ ਵਾਂਗ ਇੱਕ ਹਾਂ। ਪ੍ਰਸ਼ਨ ਨੰਬਰ 6, ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਬਿਮਾਰੀ ਦੀ ਛੁੱਟੀ ਲੈਣ ਲਈ ਅਰਜ਼ੀ ਲਿਖੋ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਪ੍ਰਾਇਮਰੀ ਸਕੂਲ ਲੁਧਿਆਣਾ। ਵਿਸ਼ਾ ਬਿਮਾਰੀ ਦੀ ਛੁੱਟੀ ਲੈਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਨੂੰ ਕੱਲ੍ਹ ਸਕੂਲ ਤੋਂ ਘਰ ਜਾਣ ਸਮੇਂ ਹੀ ਤੇਜ਼ ਬੁਖਾਰ ਹੋ ਗਿਆ ਸੀ। ਸ਼ਾਮ ਨੂੰ ਮੇਰੇ ਮਾਤਾ ਜੀ ਨੇ ਮੈਨੂੰ ਡਾਕਟਰ ਤੋਂ ਦਵਾਈ ਲੈ ਦਿੱਤੀ ਸੀ, ਪਰ ਅੱਜ ਵੀ ਮੈਨੂੰ ਥੋੜ੍ਹਾ ਬੁਖਾਰ ਹੈ। ਇਸ ਲਈ ਮੈਂ ਅੱਜ ਸਕੂਲ ਹਾਜ਼ਰ ਨਹੀਂ ਹੋ ਸਕਦਾ। ਕਿਰਪਾ ਕਰਕੇ ਮੈਨੂੰ ਅੱਜ ਛੁੱਟੀ ਦਿੱਤੀ ਜਾਵੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ ਹਰਪ੍ਰੀਤ ਸਿੰਘ, ਰੋਲ ਨੰਬਰ 15, ਜਮਾਤ ਪੰਜਵੀਂ, ਮਿਤੀ 12 ਸਤੰਬਰ 2025।
Thank you for watching. Video को लाइक करें, चैनल को सब्सक्राइब करें।